ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sath Television ਤੇ ਮੈਂ Gurjinder_Singh_Bhangu। ਪੰਜਾਬ ਸਰਕਾਰ ਦਾ ਇਹ ਫੈਸਲਾ ਕਿ ਵੱਡੇ ਪੱਧਰ ਦੇ ਉੱਪਰ ਪੰਜਾਬ ਦੀਆਂ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਨੂੰ ਐਕਵਾਇਰ ਕਰਕੇ ਇਹਨਾਂ ਜ਼ਰਖੇਜ਼ ਜ਼ਮੀਨਾਂ ਦੇ ਵਿੱਚ ਅਰਬਨ ਅਸਟੇਟ ਕੱਟੇ ਜਾਣਗੇ, ਇਹਨਾਂ ਜ਼ਮੀਨਾਂ ਦੇ ਵਿੱਚ ਨਵੀਆਂ ਕਲੋਨੀਆਂ ਵਸਾਈ ਜਾਣਗੀਆਂ। ਇਹ ਪੰਜਾਬ ਸਰਕਾਰ ਦਾ ਫੈਸਲਾ ਪੰਜਾਬ ਸਰਕਾਰ ਦੀ ਹੀ ਗਲੇ ਦੀ ਹੱਡੀ ਬਣਦਾ ਜਾ ਰਿਹਾ। ਜਦੋਂ ਪੰਜਾਬ ਸਰਕਾਰ ਇਹ ਫੈਸਲਾ ਕਰਦੀ ਆ ਕਿ ਅਸੀਂ ਇੱਕ ਪ੍ਰੋਜੈਕਟ ਲੈ ਕੇ ਆਏ ਆ, ਅਸੀਂ ਇਹੋ ਜਿਹਾ ਇੱਕ ਪਲਾਨ ਲੈ ਕੇ ਆਏ ਆ ਕਿ ਪੰਜਾਬ ਦੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਇਹਨਾਂ ਜ਼ਮੀਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਇੱਕ ਨਵੇਂ ਕਾਨੂੰਨ ਦੇ ਰਾਹੀਂ ਅਸੀਂ ਇਹਨਾਂ ਜ਼ਮੀਨਾਂ ਨੂੰ ਡਿਵੈਲਪ ਕਰਾਂਗੇ। ਪੰਜਾਬ ਦੀ ਕਿ ਜਿਹੜੀ ਆਰਥਿਕਤਾ ਦੇ ਵਿੱਚ ਖੜੋਤ ਆ ਗਈ, ਜਿਹੜੀ ਪੰਜਾਬ ਦੀ ਇਕਨੋਮੀ ਲਗਾਤਾਰ ਡਿੱਗ ਰਹੀ ਆ, ਕਿ ਅਸੀਂ ਇਸ ਆਰਥਿਕਤਾ ਦੇ ਵਿੱਚ ਆਈ ਖੜੋਤ ਨੂੰ ਤੋੜਨ ਦੇ ਲਈ ਲਗਾਤਾਰ ਅਸੀਂ ਪੰਜਾਬ ਦੇ ਆਰਥਿਕਤਾ ਦੇ ਉੱਪਰ ਕੰਮ ਕਰ ਰਹੇ ਹਾਂ। ਤੇ ਇਹਨਾਂ ਸਾਡੇ ਕੰਮਾਂ ਦੇ ਵਿੱਚੋਂ ਇੱਕ ਕੰਮ ਆਹ ਵੀ ਹੈਗਾ ਕਿ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਨੇ ਇਹਨਾਂ ਜ਼ਮੀਨਾਂ ਨੂੰ ਐਕਵਾਇਰ ਕਰਕੇ ਇੱਥੇ ਸ਼ਹਿਰ ਵਸਾਏ ਜਾਣ ਕਿ ਕਿਸਾਨ ਵੀ ਖੁਸ਼ਹਾਲ ਹੋ ਜੇ ਤੇ ਪੰਜਾਬ ਵੀ ਆਰਥਿਕ ਤੌਰ ਦੇ ਉੱਪਰ ਡਿਵੈਲਪ ਹੋ ਜੇ। ਤੇ ਪਰ ਇਹ ਜਿਹੜਾ ਡਿਵੈਲਪਮੈਂਟ ਜਾਂ ਪੰਜਾਬ ਨੂੰ ਡਿਵੈਲਪ ਕਰਨ ਦਾ ਆਰਥਿਕ ਤੌਰ ਦੇ ਉੱਪਰ ਪੰਜਾਬ ਸਰਕਾਰ ਦਾ ਪ੍ਰੋਗਰਾਮ ਸੀ, ਇਹ ਪ੍ਰੋਗਰਾਮ ਪੰਜਾਬ ਸਰਕਾਰ ਦੇ ਗਲੇ ਦੀ ਹੱਡੀ ਬਣ ਗਿਆ। ਜਿੱਥੇ ਇੱਕ ਪਾਸੇ ਆਪੋਜੀਸ਼ਨ ਇਸ ਗੱਲ ਦਾ ਵਿਰੋਧ ਕਰ ਰਹੀ ਆ, ਆਪੋਜੀਸ਼ਨ ਭਾਵ ਕਿ ਕਾਂਗਰਸ ਪਾਰਟੀ ਵਿਰੋਧ ਕਰ ਰਹੀ ਆ। ਕੱਲ੍ਹ ਵੀ ਕਾਂਗਰਸ ਪਾਰਟੀ ਨੇ ਜਲੰਧਰ ਗਲਾਡਾ ਦੇ ਬਾਹਰ ਆਪਣਾ ਪ੍ਰਦਰਸ਼ਨ ਰੱਖਿਆ ਹੋਇਆ। ਪੂਰੀ ਕਾਂਗਰਸ ਦੀ ਜਿਹੜੀ ਪੰਜਾਬ ਦੀ ਟੀਮ ਹੈ ਸਮੇਤ ਰਾਜਾ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹ ਵੀ ਉੱਥੇ ਮੌਜੂਦ ਰਹਿਣਗੇ। ਕਾਂਗਰਸ ਦੀ ਹੋਰ ਲੀਡਰਸ਼ਿਪ ਵੀ ਕੱਲ੍ਹ ਮੌਜੂਦ ਰਹਿਣ ਵਾਲੀ ਹੈ ਜਲੰਧਰ ਦੇ ਵਿੱਚ। ਤੇ ਕੱਲ੍ਹ ਤੋਂ ਅਗਲੇ ਦਿਨ ਆਹੀ ਪ੍ਰੋਗਰਾਮ ਰੱਖਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਉਸ ਧਰਨੇ ਨੂੰ ਲੀਡ ਕਰਨਗੇ। ਹੁਣ ਸੁਖਬੀਰ ਸਿੰਘ ਬਾਦਲ ਜਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਾਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਦਾ ਕਹਿਣਾ ਕੀ ਹੈ? ਇਹਨਾਂ ਦਾ ਕਹਿਣਾ ਕਿ ਕੁਛ ਵੀ ਹੋ ਜੇ ਅਸੀਂ ਪੰਜਾਬ ਦੇ ਕਿਸਾਨਾਂ ਦਾ ਇੱਕ ਵੀ ਵਿਸਵਾ ਪੰਜਾਬ ਸਰਕਾਰ ਨੂੰ ਐਕਵਾਇਰ ਕਰਨ ਨਹੀਂ ਦਿੰਦੇ। ਯਾਨੀ ਕਿ ਪੰਜਾਬ ਸਰਕਾਰ ਨੇ ਇੱਕ ਆਪੋਜੀਸ਼ਨ ਨੂੰ ਸਪੇਸ ਦੇਤੀ ਕਿ ਆਨੂੰ ਆਜੋ ਸਾਨੂੰ ਘੇਰ ਲਓ। ਹੁਣ ਜਿਹੜਾ ਆਹ ਮੁੱਦਾ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਹੋਣ ਦਾ, ਇਹ ਪੰਜਾਬ ਦੇ ਲੋਕਾਂ ਦੇ ਨਾਲ ਜੁੜਿਆ ਹੋਇਆ ਮੁੱਦਾ, ਇਸ ਕਰਕੇ ਕਾਂਗਰਸ ਵੀ ਮੈਦਾਨ ਦੇ ਵਿੱਚ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੀ ਮੈਦਾਨ ਦੇ ਵਿੱਚ ਹੈ। ਇਸ ਤੋਂ ਬਾਅਦ ਗੱਲ ਆ ਜਾਂਦੀ ਹੈ ਕਿਸਾਨ ਜਥੇਬੰਦੀਆਂ ਦੀ। ਅੱਜ ਤਪੇ ਦੇ ਵਿੱਚ ਇਕੱਠ ਕੀਤਾ ਸਿੱਧੂਪੁਰ ਯੂਨੀਅਨ ਨੇ, ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਏ ਤੇ ਉਸ ਮੀਟਿੰਗ ਦੇ ਵਿੱਚ ਵੀ ਜਾਂ ਉਸ ਵੱਡੇ ਇਕੱਠ ਦੇ ਵਿੱਚ ਵੀ ਆਹ ਮੰਗ ਉੱਠੀ ਕਿ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਜਾਊਗਾ। ਬੀਤੇ ਦਿਨੀ ਐਸ ਕੇ ਐਮ ਨੇ ਚੰਡੀਗੜ੍ਹ ਮੀਟਿੰਗ ਕੀਤੀ ਸੀ। ਚੰਡੀਗੜ੍ਹ ਮੀਟਿੰਗ ਕਰਕੇ ਅਠਾਰਾਂ ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਕਿ ਜਿੰਨੀਆਂ ਪੰਜਾਬ ਦੀਆਂ ਸਿਆਸੀ ਧਿਰਾਂ ਨੇ ਸਮੇਤ ਆਮ ਆਦਮੀ ਪਾਰਟੀ, ਉਹ ਸਾਰਿਆਂ ਨੂੰ ਉੱਥੇ ਬੁਲਾਇਆ ਜਾਊਗਾ ਕਿ ਤੁਹਾਡੇ ਲੈਂਡ ਪੂਲਿੰਗ ਦੇ ਉੱਪਰ ਕੀ ਵਿਚਾਰ ਹੈ। ਇਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਅਗਲੇ ਵੀ ਪ੍ਰੋਗਰਾਮ ਦਿੱਤੇ ਹੋਏ ਨੇ ਕਿ ਟਰੈਕਟਰ ਮਾਰਚ ਕਰਾਂਗੇ ਜਾਂ ਅਸੀਂ ਹੋਰ ਕਰਾਂਗੇ। ਟੋਟਲ ਮਿਲਾ ਕੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦਾ ਫੈਸਲਾ ਭਾਵੇਂ ਸਰਕਾਰ ਦੇ ਵਿੱਚੋਂ ਕਿਸੇ ਦਾ ਵੀ ਹੋਵੇ ਆਹ ਫੈਸਲਾ, ਮੁੱਖ ਮੰਤਰੀ ਦੀ ਸਹਿਮਤੀ ਹੋਵੇ ਜਾਂ ਸਹਿਮਤੀ ਨਾ ਹੋਵੇ, ਜਾਂ ਫਿਰ ਕੋਈ ਪਾਵਰ ਦਾ ਵੱਡਾ ਸੈਂਟਰ ਪੁਆਇੰਟ ਹੈ ਜਿੱਥੋਂ ਆਹ ਫੈਸਲੇ ਲਏ ਜਾ ਰਹੇ ਨੇ। ਪਰ ਇਸ ਫੈਸਲੇ ਦੇ ਨਾਲ ਆਮ ਆਦਮੀ ਪਾਰਟੀ ਕਸੂਤੀ ਘਿਰ ਗਈ, ਜਾਂ ਮੈਂ ਕਹਾਂ ਕਿ ਕਸੂਤੀ ਘਿਰਨ ਜਾ ਰਹੀ ਹੈ। ਕਿਸਾਨੀ ਉਹ ਮੂਵਮੈਂਟ ਜਦੋਂ ਇੱਥੋਂ ਸ਼ੰਭੂ ਤੋਂ ਵੀ ਧਰਨਾ ਚੱਕਿਆ ਗਿਆ, ਖਨੌਰੀ ਬਾਰਡਰ ਤੋਂ ਵੀ ਧਰਨਾ ਚੱਕਿਆ ਗਿਆ, ਉਦੋਂ ਕਿਸਾਨੀ ਮੂਵਮੈਂਟ ਬਿਲਕੁਲ ਪਿੱਛੇ ਆ ਗਈ। ਕਿਸਾਨ ਜਥੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਕੋਈ ਕਿਸਾਨ ਤੇ ਕਿਸਾਨ ਜਥੇਬੰਦੀ ਇਸ ਗੱਲ ਦਾ ਗੁੱਸਾ ਵੀ ਨਾ ਕਰੇ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਗੱਲ ਕਰ ਰਹੇ ਹਾਂ, ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਅੱਜ ਦੇ ਸਮੇਂ ਦੇ ਵਿੱਚ ਕਿਸਾਨਾਂ ਦੀ ਤਾਕਤ ਘਟੀ ਹੋਈ ਆ। ਸਰਕਾਰ ਕਿਸਾਨ ਜਥੇਬੰਦੀਆਂ ਨੂੰ ਸੀਰੀਅਸ ਨਹੀਂ ਲੈ ਰਹੀ। ਇਹਦੇ ਕਾਰਨ ਕੋਈ ਵੀ ਹੋ ਸਕਦੇ ਨੇ, ਪਰ ਜਿਹੜਾ ਉਹ ਇੱਕ ਜਲੌ ਸੀ, ਜਲਵਾ ਸੀ ਕਿਸਾਨ ਜਥੇਬੰਦੀਆਂ ਦਾ, ਉਹਦੇ 'ਚ ਅੱਜ ਦੇ ਟਾਈਮ ਦੇ ਵਿੱਚ ਕਮਜ਼ੋਰੀ ਆਈ ਹੋਈ ਹੈ। ਕਿਸਾਨ ਜਥੇਬੰਦੀਆਂ ਹੁਣ ਇਹ ਵੀ ਤਲਾਸ਼ ਰਹੀਆਂ ਨੇ ਤੇ ਹੋ ਵੀ ਸਕਦਾ ਇਹ ਕਿ ਲੈਂਡ ਪੂਲਿੰਗ ਪਾਲਿਸੀ ਦੇ ਵਿੱਚੋਂ ਕਿਸਾਨ ਜਥੇਬੰਦੀਆਂ ਕੋਈ ਰਾਹ ਲੱਭ ਕੇ ਆਪਣੀ ਤਾਕਤ ਮੁੜ ਇਕਮੁੱਠ ਕਰਕੇ ਕੋਈ ਵੱਡੀ ਸਟਰਗਲ ਵਿੱਢ ਸਕਦੇ ਨੇ। ਯਾਨੀ ਕਿ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਅੱਜ ਜਿਹੜੇ ਵਿਰੋਧ ਦਾ ਸਾਹਮਣਾ ਕਰਨਾ ਪਊਗਾ, ਉਹ ਵਿਰੋਧ ਦਾ ਸਾਹਮਣਾ ਕਿਸਾਨ ਜਥੇਬੰਦੀਆਂ, ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਆ ਰਹੀਆਂ ਨੇ, ਉਹਨਾਂ ਕਿਸਾਨਾਂ ਦੇ ਨਾਲ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਇਹ ਪਾਰਟੀ ਮੈਦਾਨ ਦੇ ਵਿੱਚ ਨੇ, ਇਹਨਾਂ ਦੇ ਵੀ ਵਿਰੋਧ ਕਰਨਾ ਪਊਗਾ। ਹਾਲਾਂਕਿ ਉਗਰਾਹਾਂ ਜਥੇਬੰਦੀ ਜਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਆਪਣੇ ਆਪ ਨੂੰ ਵੱਖ ਕਰ ਲਿਆ ਨੇ ਸਿਆਸੀ ਧਿਰਾਂ ਤੋਂ। ਵੱਖ ਤੋਂ ਭਾਵ ਕਿ ਤੁਸੀਂ ਕਹੋਗੇ ਕਿ ਰਲੇ ਤਾਂ ਪਹਿਲਾਂ ਵੀ ਨਹੀਂ ਸੀ ਹੋਏ। ਵੱਖ ਤੋਂ ਭਾਵ ਕਿ ਜਦੋਂ ਐਸਕੇਐਮ ਨੇ ਅਠਾਰਾਂ ਤਰੀਕ ਦੀ ਮੀਟਿੰਗ ਰੱਖੀ ਆ, ਜਿਹਦੇ 'ਚ ਕਿਸਾਨ ਜਥੇਬੰਦੀਆਂ ਨੂੰ ਕਿਸਾਨ ਜਥੇਬੰਦੀਆਂ ਨੇ ਸੱਦਾ ਭੇਜਿਆ ਸਿਆਸੀ ਪਾਰਟੀਆਂ ਨੂੰ, ਉਸ ਪ੍ਰੋਗਰਾਮ ਤੋਂ ਵੱਖ ਕੀਤਾ ਹੋਇਆ ਹੋਇਆ ਜੋਗਿੰਦਰ ਸਿੰਘ ਉਗਰਾਹਾਂ ਨੇ। ਜੋਗਿੰਦਰ ਸਿੰਘ ਉਗਰਾਹਾਂ ਦਾ ਕਹਿਣਾ ਦਾ ਉਸ ਜਥੇਬੰਦੀ ਦੀ ਇੱਕ ਜਿਹੜੀ ਅਪਰੋਚ ਹੈਗੀ ਆ ਵਿਚਾਰਧਾਰਕ ਤੌਰ ਦੇ ਉੱਪਰ, ਉਹ ਅਪਰੋਚ ਹੈ ਕਿ ਜਿਹੜੀਆਂ ਇਹ ਸਿਆਸੀ ਧਿਰਾਂ ਨੇ, ਇਹ ਸਿਆਸੀ ਧਿਰਾਂ ਦੀ ਜਿਹੜੇ ਕਿਰਤੀ ਲੋਕ ਨੇ, ਆਮ ਲੋਕ ਨੇ, ਇਹਨਾਂ ਪ੍ਰਤੀ ਸੋਚ ਇੱਕ ਆ। ਜ਼ਮੀਨਾਂ ਅਕਵਾਇਰ ਕਰਨ ਦੇ ਉੱਪਰ ਜੇਕਰ ਕਾਂਗਰਸ ਅੱਜ ਆ ਕੇ ਆਪਣੀ ਗੱਲ ਕਰ ਰਹੀ ਆ ਜਾਂ ਸ਼੍ਰੋਮਣੀ ਅਕਾਲੀ ਦਲ ਆਪਣੀ ਗੱਲ ਕਰ ਰਿਹਾ, ਤਾਂ ਉਗਰਾਹਾਂ ਜਥੇਬੰਦੀ ਸੋਚਦੀ ਹੈ ਕਿ ਇਹ ਸਿਰਫ ਇਸ ਕਰਕੇ ਕਰ ਰਹੇ ਨੇ ਕਿ ਸੱਤਾ ਤੋਂ ਬਾਹਰ ਨੇ, ਕਿ ਜੇ ਆਹ ਧਿਰਾਂ ਵੀ ਸੱਤਾ ਦੇ ਵਿੱਚ ਹੁੰਦੀਆਂ ਤਾਂ ਗੱਲ ਨਹੀਂ ਸੀ ਕਰਨੀ। ਹੋ ਸਕਦਾ ਕਿ ਆਹੀ ਜੇ ਸਰਕਾਰਾਂ ਹੁੰਦੀਆਂ ਤਾਂ ਇਹਨਾਂ ਨੇ ਹੀ ਪਾਲਿਸੀ ਉਹ ਲਾਗੂ ਕਰ ਦੇਣੀ ਸੀ। ਇਸ ਕਰਕੇ ਉਗਰਾਹਾਂ ਜਥੇਬੰਦੀ ਕਹਿੰਦੇ ਕਿ ਸਾਡਾ ਕੋਈ ਬਾਹਲਾ ਭਰੋਸਾ ਨਹੀਂ ਬਣਦਾ ਇਹਨਾਂ ਜਥੇਬੰਦੀਆਂ ਜਿਹੜੀਆਂ ਸਿਆਸੀ ਬਣੀ ਹੋਈਆਂ ਨੇ ਇਹਨਾਂ ਦੇ ਉੱਪਰ। ਕੱਲ੍ਹ ਕਾਂਗਰਸ ਨੇ ਧਰਨਾ ਰੱਖਤਾ ਗਲਾਡਾ ਦੇ ਬਾਹਰ। ਕਾਂਗਰਸ ਨੇ ਸੋਸ਼ਲ ਮੀਡੀਆ ਤੇ ਕਾਂਗਰਸ ਪ੍ਰਚਾਰ ਰਹੀ ਆ, ਵੱਡੇ ਇਕੱਠ ਦਾ ਸੱਦਾ ਲਾ ਰਹੀ ਆ। ਕੱਲ੍ਹ ਤੋਂ ਅਗਲੇ ਦਿਨ ਸ਼੍ਰੋਮਣੀ ਅਕਾਲੀ ਦਲ ਨੇ ਉੱਥੇ ਆਪਣਾ ਧਰਨਾ ਦਿੱਤਾ। ਯਾਨੀ ਕਿ ਪੰਜਾਬ ਸਰਕਾਰ, ਮੈਨੂੰ ਨਹੀਂ ਪਤਾ ਕਿ ਹੁਣ ਪੰਜਾਬ ਸਰਕਾਰ ਕੀ ਸੋਚ ਰਹੀ ਆ, ਕੀ ਨਹੀਂ ਸੋਚ ਰਹੀ, ਕਿ ਜਿਵੇਂ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਲੁਧਿਆਣਾ, ਸੱਤ ਸੌ ਪਟਿਆਲਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ, ਕਿ ਇੰਨੀਆਂ ਜ਼ਮੀਨਾਂ ਅਕਵਾਇਰ ਕਰਕੇ ਵੱਡੇ ਵੱਡੇ ਅਰਬਨ ਸਟੇਟ ਵਸਾ ਕੇ ਸਰਕਾਰ ਸਰਕਾਰ ਕਰਨਾ ਕੀ ਚਾਹੁੰਦੀ ਹੈ।
ਪੈਸੇ ਇਕੱਠੇ ਕਰਨਾ ਚਾਹੁੰਦੇ ਨੇ, ਨਵੇਂ ਬਿਲਡਰ ਬਣਨਗੇ ਜਾਂ ਪੁਰਾਣੇ ਬਿਲਡਰ ਇਹਦੇ 'ਚ ਵਿੱਚ ਆਏ ਹੋਏ ਨੇ, ਕਿਸੇ ਹੋਰ ਸਟੇਟ ਦੀ ਸਰਕਾਰ ਦੇ, ਮਤਲਬ ਕੁਝ ਵੀ ਹੋ ਸਕਦਾ, ਹੋਰ ਸਟੇਟ ਦੇ ਵਿੱਚ ਚੋਣ ਆਊਗੀ। ਆਪੋਜੀਸ਼ਨ ਕਹਿ ਰਹੀ ਆ ਗੱਲਾਂ, ਮੈਂ ਨਹੀਂ, ਆਪੋਜੀਸ਼ਨ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਨੇ ਹੁਣ ਪੰਜਾਬ ਤੋਂ ਇਲਾਵਾ ਹੋਰ ਸੂਬਿਆਂ ਦੇ ਵਿੱਚ ਵੀ ਚੋਣਾਂ ਲੜਦੀਆਂ ਨੇ, ਕਿ ਪਹਿਲਾਂ ਵੀ ਲੜੀਆਂ ਜਾ ਰਹੀਆਂ ਨੇ, ਉੱਥੇ ਵੀ ਪੈਸਾ ਚਾਹੀਦਾ ਕਿ ਦਿੱਲੀ ਵਾਲੇ ਉੱਥੇ ਪੈਸਾ ਲੈ ਕੇ ਜਾਣਗੇ। ਇਹ ਗੱਲ ਕਾਂਗਰਸ ਲਗਾਤਾਰ ਕਰ ਰਹੀ ਆ ਤੇ ਆਹੀ ਗੱਲ ਕਿਸਾਨ ਜਥੇਬੰਦੀਆਂ ਇਹ ਗੱਲ ਕਰ ਰਹੀਆਂ ਨੇ। ਸਮਝ ਨਹੀਂ ਆਉਂਦੀ ਕਿ ਪੰਜਾਬ ਸਰਕਾਰ ਹੁਣ ਇਸ ਚੀਜ਼ ਨੂੰ ਫੇਸ ਕਿਵੇਂ ਕਰੂਗੀ, ਆਮ ਆਦਮੀ ਪਾਰਟੀ ਇਸ ਚੀਜ਼ ਨੂੰ ਫੇਸ ਕਿਵੇਂ ਕਰੂਗੀ। ਹਾਲਾਂਕਿ ਮਤਲਬ ਜਦੋਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਆਉਂਦੀ ਹੈ, ਆਮ ਆਦਮੀ ਪਾਰਟੀ ਆਹ ਗੱਲ ਕਹਿੰਦੀ ਆ ਕਿ ਅਸੀਂ ਕਿਸੇ ਦੀ ਜ਼ਮੀਨ ਧੱਕੇ ਨਾਲ ਐਕਵਾਇਰ ਨਹੀਂ ਕਰ ਰਹੇ। ਪੰਜਾਬ ਦੇ ਮੁੱਖ ਮੰਤਰੀ ਚੀਫ ਮਿਨਿਸਟਰ ਭਗਵੰਤ ਮਾਨ ਬਾਰ-ਬਾਰ ਇਹ ਗੱਲ ਕਰ ਰਹੇ ਨੇ ਕਿ ਅਸੀਂ ਕਿਸੇ ਦੇ ਵੀ ਜ਼ਮੀਨ ਧੱਕੇ ਨਾਲ ਐਕਵਾਇਰ ਨਹੀਂ ਕਰ ਰਹੇ, ਜੋ ਵੀ ਕਿਸਾਨ ਹੈ ਸਾਨੂੰ ਸਹਿਮਤੀ ਨਾਲ ਜ਼ਮੀਨ ਦੇ ਸਕਦਾ। ਤੇ ਕਿਸਾਨ ਜਥੇਬੰਦੀਆਂ ਤੇ ਆਪਣੀ ਗੱਲ ਰੱਖ ਰਹੀਆਂ ਨੇ ਕਿ ਜਿਹੜਾ ਕਿਸਾਨ ਲੈਂਡ ਪੂਲਿੰਗ ਪਾਲਿਸੀ ਦਾ ਇੱਕ ਵਾਰ ਹਿੱਸਾ ਬਣ ਗਿਆ, ਆਪਣੀ ਜ਼ਮੀਨ ਵੇਚ ਨਹੀਂ ਸਕਦਾ, ਲੋਨ ਨਹੀਂ ਕਰਵਾ ਸਕਦਾ, ਆੜ ਰਹਿਣ ਨਹੀਂ ਕਰ ਸਕਦਾ। ਕਿ ਜਦੋਂ ਬੰਦਾ ਆਪਣੀ ਜ਼ਮੀਨ ਦੇ ਉੱਪਰ ਲੋਨ ਨਹੀਂ ਕਰਵਾ ਸਕਦਾ, ਆੜ ਰਹਿਣ ਨਹੀਂ ਬੰਦਾ ਕਰ ਸਕਦਾ, ਉਸ ਜ਼ਮੀਨ ਨੂੰ ਵੇਚ ਨਹੀਂ ਸਕਦਾ, ਤਾਂ ਤੁਸੀਂ ਤਾਂ ਉਸ ਬੰਦੇ ਦੇ ਹੱਥ ਵੱਢ ਤੇ, ਉਹ ਬੰਦਾ ਕਰੂਗਾ ਕੀ? ਸੋ ਪੰਜਾਬ ਸਰਕਾਰ ਕਸੂਤੀ ਕਰ ਗਈ। ਕੱਲ੍ਹ ਕਾਂਗਰਸ ਪਾਰਟੀ ਵੀ ਧਰਨਾ ਦੇਣ ਜਾ ਰਹੀ ਹੈ ਤੇ ਅਕਾਲੀ ਦਲ ਵੀ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਆ ਰਹੀਆਂ ਨੇ, ਉਹ ਲੋਕ ਵੀ ਮੈਦਾਨ ਦੇ ਵਿੱਚ ਨੇ। ਪਿੰਡਾਂ ਦੀਆਂ ਪੰਚਾਇਤਾਂ ਜਾਂ ਪੰਚਾਇਤਾਂ ਤੋਂ ਸਿਵਾਏ ਦੂਜੇ ਲੋਕ ਗ੍ਰਾਮ ਸਭਾਵਾਂ ਪਿੰਡਾਂ ਦੇ ਵਿੱਚ ਬੁਲਾ ਰਹੇ ਨੇ, ਗ੍ਰਾਮ ਸਭਾ ਦੇ ਵਿੱਚ ਮਤੇ ਪਾ ਪਾਏ ਜਾ ਰਹੇ ਨੇ, ਪੰਚਾਇਤਾਂ ਮਤੇ ਪਾ ਰਹੀਆਂ ਨੇ, ਪਿੰਡ ਮਤੇ ਪਾ ਰਹੇ ਨੇ, ਪਿੰਡ ਮਤੇ ਪਾ ਕੇ ਜਿਹੜੇ ਐਸ ਡੀ ਐਮ ਨੇ ਮੌਕੇ ਦੇ ਉਹਨਾਂ ਨੂੰ ਦੇ ਰਹੇ ਨੇ, ਡੀ ਸੀ ਤੱਕ ਮਤੇ ਲੈ ਕੇ ਜਾ ਰਹੇ ਨੇ। ਬੀਜੇਪੀ ਖੁਦ ਕਹਿ ਰਹੀ ਹੈ ਕਿ ਅਸੀਂ ਜ਼ਮੀਨਾਂ ਨਹੀਂ ਅਕਵਾਇਰ ਹੋਣ ਦੇਵਾਂਗੇ। ਸੋ ਇੱਕ ਇਹ ਵੱਡਾ ਰੌਲਾ ਪਿਆ ਹੋਇਆ, ਪੰਜਾਬ ਸਰਕਾਰ ਘਿਰ ਗਈ ਆ। ਦੇਖਣ ਵਾਲਾ ਹੋਊਗਾ ਕਿ ਹੁਣ ਇਸ ਮਾਮਲੇ ਤੇ ਅੱਗੇ ਕੀ ਬਣੂਗਾ। ਜ਼ਮੀਨਾਂ ਵਾਲਾ ਇਹ ਵੱਡਾ ਇਸ਼ੂ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਆਗੂਆਂ ਨਾਲ ਵੀ ਤੁਹਾਡੀ ਸਾਂਝ ਪਵਾਵਾਂਗੇ ਕਿ ਕਿਵੇਂ ਉਹ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਗੇ। ਹਾਲਾਂਕਿ ਜਿਹੜੀ ਕਿਸਾਨ ਜਥੇਬੰਦੀਆਂ ਦੀ ਸਭ ਤੋਂ ਵੱਡੀ ਘਾਟ ਰਹੀ ਆ, ਦਿੱਲੀ ਇਕੱਠੇ ਹੋ ਕੇ ਲੜੀਆਂ ਕਿਸਾਨ ਜਥੇਬੰਦੀਆਂ, ਪਰ ਦਿੱਲੀ ਤੋਂ ਗਏ ਤਾਂ ਇਕੱਠੇ ਸੀ, ਜਦੋਂ ਆਏ ਤਾਂ ਵੱਖੋ ਵੱਖਰੇ ਹੋ ਕੇ ਆਏ। ਐਸਕੇਐਮ ਪੋਲੀਟੀਕਲੀ, ਪੋਲੀਟੀਕਲ ਤੋਂ ਭਾਵ ਕਿ ਇੱਕ ਐਸਕੇਐਮ ਨਾਨ ਪੋਲੀਟੀਕਲ ਬਣ ਗਿਆ, ਦੂਜਾ ਆਪਣੇ ਆਪ ਪੋਲੀਟੀਕਲ ਹੋ ਗਿਆ। ਤੇ ਇਸ ਤੋਂ ਇਲਾਵਾ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ, ਪੰਜਾਬ ਦੇ ਵਿੱਚ ਲੈਫਟ ਧਿਰਾਂ, ਅੱਗੇ ਲੈਫਟ ਧਿਰਾਂ ਦੇ ਵਿੱਚ ਹੋਰ ਮਤਲਬ ਕਈ ਅੱਗੇ ਡਿਵਾਈਡ ਹੋ ਗਈਆਂ ਉਹ ਧਿਰਾਂ। ਯਾਨੀ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਕਦੇ ਬੱਤੀ ਜਥੇਬੰਦੀਆਂ ਦਾ ਐਸਕੇਐਮ ਹੁੰਦਾ ਸੀ, ਹੁਣ ਸੌ ਦਾ ਅੰਕੜਾ ਪਾਰ ਕਰ ਗਈਆਂ ਕਿਸਾਨ ਜਥੇਬੰਦੀਆਂ। ਸੋ ਇਹ ਚੀਜ਼ ਵੀ ਇੱਕ ਹੈਗੀ ਆ ਕਿ ਜਦੋਂ ਕਿਸਾਨੀ ਦੇ ਮਸਲੇ ਇੱਕ ਨੇ, ਕਿਸਾਨਾਂ ਦੀਆਂ ਸਮੱਸਿਆਵਾਂ ਇੱਕ ਨੇ, ਤਾਂ ਫਿਰ ਇੰਨੀਆਂ ਜਥੇਬੰਦੀਆਂ ਦੇ ਕੀ ਮਾਇਨੇ? ਪੰਜਾਬ ਸਰਕਾਰ ਦੇ ਉੱਪਰ ਜਾਂ ਦੇਸ਼ ਦੀ ਸਰਕਾਰ ਦੇ ਉੱਪਰ ਕਿਸਾਨ ਜਥੇਬੰਦੀਆਂ ਦਾ ਅਸਰ ਘਟਿਆ ਹੋਇਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਕਿਸਾਨ ਆਗੂਆਂ ਨੂੰ ਵੀ ਆਹ ਚੀਜ਼ ਸਮਝਣ ਦੀ ਲੋੜ ਆ। ਕੱਲ੍ਹ ਲੁਧਿਆਣਾ ਦੀ ਜੋ ਅਪਡੇਟ ਹੋਊਗੀ ਤੁਹਾਡੇ ਨਾਲ ਉਹ ਸਾਂਝੀ ਕਰ ਦਾਂਗੇ।